ਇਹ ਗੱਲ ਦਾ ਥੋੜਾ ਸਾਥ ਨਹੀਂ ਦੇ ਸਕਦਾ। ਉਦੋਂ ਕਰਨਾ ਤੂੰ। ਇੱਕ ਮਿੰਟ ਰੁਕ ਜਾ।
ਇੱਥੋਂ ਦੇਖੀ ਤਾਂ ਕੁੜੀ ਚੋਂ ਤੇ ਕਿੱਧਰ ਦੀ ਨੂੰ ਹੋਣੀ ਆ।
ਐਂ ਕਰ ਲਾ ਗੱਡੀ, ਉਹ ਚੱਲ ਪਿਆ ਲਾਈਵ, ਠੀਕ ਹੈ, ਲਾਈਵ ਚੱਲ ਪਿਆ। ਠੀਕ।
ਸੁੱਟੀ ਦੇਣੀ ਆ।
ਇੱਥੇ ਆਣ ਕੇ ਤੇ ਆਹ ਟੋਇਆ ਪੈ ਗਿਆ ਇੱਥੇ।
ਆਹ ਤਾਂ ਉੱਚਾ ਕਰਕੇ ਇੱਥੇ।
ਕਲੋਜ਼ ਹੋ ਜਾਓ ਥੋੜਾ, ਕਲੋਜ਼ ਲਾਗੇ ਜਿਹੇ ਹੋ ਜਾਓ, ਕਲੋਜ਼ ਹੀ ਹੋ ਜਾਓ।
ਇਹ ਆਪਣੇ ਵੀਰ ਨੂੰ ਆਪਣੇ 35,000 ਦੀ ਰਾਸ਼ੀ ਦੇ ਕੇ ਚੱਲੇ ਨੇ। ਵਾਹਿਗੁਰੂ ਜੀ ਇਹਨਾਂ ਚੜ੍ਹਦੀਆਂ ਕਲਾ ਰੱਖੇ, ਕਿਉਂਕਿ ਇਹ ਆਪਾਂ ਇੰਨੇ ਯੋਗ ਨਹੀਂ ਹੈਗੇ ਕਿ ਜੋ ਇਹਨਾਂ ਵਾਸਤੇ ਘਰ ਚੱਲੇ ਆ। ਤੁਹਾਡੇ ਮੀਡੀਆ ਦੇ ਰਾਹੀਂ ਹੋਰ ਵੀ ਕੋਈ ਸੰਗਤ ਆ ਜਾਏ, ਇਹਨਾਂ ਦੀ ਲੋੜ ਆਪਾਂ ਪੂਰੀ ਨਹੀਂ ਕਰ ਸਕਦੇ ਹੈਗੇ। ਇਹ ਥੋੜੀ ਰਾਸ਼ੀ ਹੈ, ਤੁਹਾਡੇ ਸੰਯੋਗ ਨਾਲ ਜਿੰਨਾ ਕੋਈ ਦੇ ਸਕਦਾ ਮਕਾਨ ਫਿਰ ਪੈਣਾ ਏ। ਇਹ ਜਰੀਆ ਆਇਆ ਕਰੀ ਸਟਾਰਟਿੰਗ ਹੋਈ ਏ। ਤਾਂ ਤੁਸੀਂ ਆਪਣੇ ਪ੍ਰਸ਼ਾਦ ਸੰਗਤਾਂ ਨੇ ਲੈ ਕੇ ਆਉਣਾ, ਕਿਉਂਕਿ ਨਗਦ ਰਾਸ਼ੀ ਤੋਂ ਬਗੈਰ ਕੋਈ ਕੰਧ ਵੀ ਨਹੀਂ ਚੱਲਣੀ, ਨਾ ਸੀਮੈਂਟ ਆਉਣਾ, ਨਾ ਬਜਰੀ ਆਉਣੀ। ਇਹ ਸਟਾਰਟਿੰਗ ਹੈ, ਜੋ ਆਊਗਾ ਇਹ ਸਾਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।